ਸਰਕਾਰਾਂ ਦੀ ਸਖਤੀ ਕੀ ਹੁੰਦੀ ਹੈ, ਜਦੋਂ ਬੰਦੇ ਤੇ ਪੈਂਦੀ ਹੈ ਉਦੋਂ ਪਤਾ ਲੱਗਦਾ। ਕਦੇ ਅਜਿਹਾ ਟਾਈਮ ਸੀ ਜਦੋਂ ਵਿਕਰਮਜੀਤ ਸਿੰਘ ਮਜੀਠੀਆ ਦੇ ਕਹਿਣ ਦੇ ਉੱਤੇ ਵੱਡੇ ਵੱਡੇ ਅਫਸਰ ਉੱਥੇ ਹੀ ਖੜ ਜਾਂਦੇ ਸੀ ਜਿੱਥੇ ਉਹ ਖੜਨ ਨੂੰ ਕਹਿੰਦੇ ਸੀ, ਪਰ ਜਦੋਂ ਸੱਤਾ ਹੱਥੋਂ ਜਾਂਦੀ ਹੈ ਤੇ ਸੱਤਾ ਕਿਸੇ ਵਿਰੋਧੀ ਦੇ ਕੋਲ ਚਲੀ ਜਾਵੇ, ਉਸ ਤੋਂ ਬਾਅਦ ਜਿਹੜਾ ਅਮਲਾ ਫੈਲਾ ਸਰਕਾਰੀ ਉਹ ਕਿਸ ਤਰੀਕੇ ਦੇ ਨਾਲ ਪਾਸਾ ਵੱਟ ਜਾਂਦਾ ਏ, ਇਹ ਫੇਰ ਹੀ ਪਤਾ ਲੱਗਦਾ ਏ ਜਦੋਂ ਸੱਤਾ ਹੱਥ ਦੇ ਵਿੱਚੋਂ ਖੁੱਸ ਜਾਂਦੀ ਹੈ। ਵਿਕਰਮਜੀਤ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਹੈ ਤੇ ਉਹਨਾਂ ਦੇ ਉੱਤੇ ਸਖਤੀ ਕੀਤੀ ਹੋਈ ਹੈ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਸਖਤੀ ਇਸ ਕਦਰ ਕੀਤੀ ਹੋਈ ਹੈ ਕਿ ਕੋਈ ਜਿਹੜਾ ਅਫਸਰ ਆ ਜੇਲ੍ਹ ਦੇ ਵਿੱਚ, ਉਹ ਕੋਈ ਲਿਹਾਜ਼ ਨਾ ਕਰ ਦੇਵੇ ਵਿਕਰਮਜੀਤ ਸਿੰਘ ਮਜੀਠੇ ਦੇ ਨਾਲ। ਇਸ ਕਰਕੇ ਸੀਸੀਟੀਵੀ ਕੈਮਰੇ ਲਗਾਏ ਹੋਏ ਆ ਥੋੜਾ ਜਿਹਾ ਸਾਈਡ ਤੇ, ਤਾਂ ਕਿ ਉਹਨਾਂ ਨੂੰ ਕੋਈ ਸੁਵਿਧਾ ਨਾ ਮਿਲ ਸਕੇ। ਆਪਾਂ ਸਭ ਜਾਣਦੇ ਹਾਂ ਗਰਮੀ ਦਾ ਮਹੀਨਾ ਤੇ ਵਿਕਰਮਜੀਤ ਸਿੰਘ ਮਜੀਠੇ ਵਰਗੇ ਜਿਹੜੇ ਵੱਡੇ ਪਰਿਵਾਰਾਂ ਦੇ ਲੋਕ ਆ, ਉਹਨਾਂ ਤੋਂ ਗਰਮੀ ਸਹੀ ਨਹੀਂ ਜਾਂਦੀ, ਪਰ ਸਰਕਾਰ ਨੇ ਉਹਨਾਂ ਤੋਂ ਏਸੀ ਵੀ ਨਹੀਂ ਲਾਉਣ ਦਿੱਤਾ। ਉਹਨਾਂ ਨੇ ਏਸੀ ਦੀ ਮੰਗ ਹਾਲਾਂਕਿ ਕੀਤੀ ਸੀ, ਪਰ ਉਹਨਾਂ ਨੂੰ ਨਾ ਏਸੀ ਤੇ ਨਾ ਹੀ ਉਹਨਾਂ ਨੂੰ ਕੋਈ ਹੋਰ ਬਿਸਤਰਾ ਜੇਲ੍ਹ ਦੇ ਵਿੱਚ ਦੇਣ ਦੀ ਅਨੁਮਤੀ ਦਿੱਤੀ ਆ ਕਿ ਕੋਈ ਅਫਸਰ ਕੋਈ ਰਹਿਮ ਨਾ ਕਰਦਾ ਹੋਵੇ। ਅਫਸਰਾਂ ਦੇ ਉੱਤੇ ਨਿਗਾਹ ਰੱਖਣ ਦੇ ਲਈ ਤੇ ਨਾਲ ਦੀ ਨਾਲ ਵਿਕਰਮਜੀਤ ਸਿੰਘ ਮਜੀਠੇ ਦੇ ਉੱਤੇ ਨਿਗਾਹ ਰੱਖਣ ਦੇ ਲਈ ਨਾਭਾ ਜੇਲ੍ਹ ਦੇ ਵਿੱਚ ਸੀਸੀਟੀਵੀ ਕੈਮਰਾ ਇੰਸਟਾਲ ਕੀਤਾ ਗਿਆ। ਕਿਹਾ ਇਹ ਗਿਆ ਕਿ ਉਹ ਵੀਆਈਪੀ ਆ, ਉਹਨਾਂ ਨੂੰ ਕੋਈ ਉਹਨਾਂ ਦੇ ਨਾਲ ਜੱਗੋਂ ਤੇਰਵੀਂ ਨਾ ਹੋ ਜਾਏ, ਇਸ ਕਰਕੇ ਕੋਈ ਮਿਸ ਹੈਪਨਿੰਗ ਨਾ ਹੋ ਜਾਏ, ਇਸ ਕਰਕੇ ਉਹਨਾਂ ਦੀ ਸਿਕਿਉਰਿਟੀ ਦੇ ਲਈ ਲਾਇਆ। ਪਰ ਸਭ ਨੂੰ ਪਤਾ ਉਹ ਕੈਮਰਾ ਕਿਉਂ ਲਾਇਆ। ਸਾਰਾ ਜਿਹੜਾ ਵਿਕਰਮਜੀਤ ਸਿੰਘ ਮਜੀਠੇ ਦਾ ਕੇਸ ਆ, ਉਹ ਇੱਕ ਇੱਕ ਮਿੰਟ ਦੀ ਰਿਪੋਰਟ ਲੈ ਰਹੇ ਆ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਕਿਉਂਕਿ ਨਿੱਜੀ ਖੁੰਦਕ ਵੀ ਹੋ ਗਈ। ਜਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੀਆ ਉਹ ਅਗਰੈਸਿਵ ਹੋ ਕੇ ਸਰਕਾਰ ਨੂੰ ਘੇਰਦਾ ਸੀ, ਮੁੱਛਾਂ ਚੜਾਉਂਦਾ ਸੀ, ਪੱਟਾਂ ਤੇ ਥਾਪੀਆਂ ਮਾਰਦਾ ਸੀ, ਉਹ ਦਰਦ ਲੁਧਿਆਣੇ ਸਾਹਮਣੇ ਵੀ ਆਇਆ ਮੁੱਖ ਮੰਤਰੀ ਦਾ। ਉਹਨੇ ਆਖਿਆ ਜਿਹੜੀਆਂ ਮੁੱਛਾਂ ਚੜਾਉਂਦਾ ਸੀ, ਹੁਣ ਜੇਲ੍ਹ ਨਾਭੇ ਦੇ ਵਿੱਚ ਚੜਾਈ ਚੱਲ ਮੁੱਛਾਂ, ਤੇ ਸਰਕਾਰ ਹੁਣ ਤੇਰੇ ਨਾਲ ਘੱਟ ਨਹੀਂ ਕਰੇਗੀ। ਕਿਉਂਕਿ ਜੇ ਵੇਖਿਆ ਜਾਵੇ ਸਰਕਾਰ ਨੇ ਸਖਤੀ ਕਰਨੀ ਹੁੰਦੀ, 2007 ਤੋਂ ਲੈ ਕੇ 17 ਤੱਕ ਬਹੁਤ ਸਾਰੇ ਮੰਤਰੀ ਹੈ ਜਿਨ੍ਹਾਂ ਦਾ ਸਿੱਧਮ ਸਿੱਧਾ ਜਿਹੜਾ ਭ੍ਰਿਸ਼ਟਾਚਾਰ ਦੇ ਨਾਲ ਉਹਨਾਂ ਦਾ ਨਾਮ ਜੁੜਦਾ, ਤੇ ਬਹੁਤ ਸਾਰੇ ਮੰਤਰੀ ਅਜਿਹੇ ਆ ਜਿਨ੍ਹਾਂ ਨੂੰ ਸਰਕਾਰ ਨੇ ਹੱਥ ਵੀ ਨਹੀਂ ਪਾਇਆ ਤੇ ਉਹਨਾਂ ਦੇ ਵਿੱਚੋਂ ਕੁਝ ਲੋਕ ਤਾਂ ਅਜਿਹੇ ਵੀ ਆ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਆਪਣੇ ਨਾਲ ਰਲਾ ਲਿਆ। ਵਿਕਰਮਜੀਤ ਸਿੰਘ ਮਜੀਠੀਏ ਨੂੰ ਹੀ ਕਿਉਂ ਟਾਰਗੇਟ ਕੀਤਾ, ਸਭ ਨੂੰ ਪਤਾ, ਕਿਉਂਕਿ ਭਗਵੰਤ ਮਾਨ ਤੇ ਵਿਕਰਮਜੀਤ ਸਿੰਘ ਮਜੀਠੀਏ ਦਾ ਜਿਹੜਾ ਇੱਕ ਦੂਜੇ ਦੇ ਉੱਤੇ ਕਟਾਸ਼ ਕਰਨ ਦਾ ਤਰੀਕਾ ਸੀ, ਉਹ ਬਹੁਤ ਜ਼ਿਆਦਾ ਨਿੱਜੀ ਹੋ ਗਿਆ ਸੀ। ਨਿੱਜੀ ਇਸ ਕਦਰ ਹੋ ਗਿਆ ਸੀ ਕਿ ਇੱਕ ਦੂਜੇ ਦੇ ਪਰਿਵਾਰਾਂ ਨੂੰ ਵੀ ਨਹੀਂ ਬਖਸ਼ਦੇ ਸੀ। ਭਗਵੰਤ ਮਾਨ ਦੀ ਧੀ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਉਹਦਾ ਮੁੱਦਾ ਬਣਾਇਆ, ਫਿਰ ਉਸ ਤੋਂ ਬਾਅਦ ਹੋਰ ਵੀ ਕੋਈ ਵੀ ਕਾਰਨ ਅਜਿਹਾ, ਕੋਈ ਵੀ ਇੱਕ ਵੀ ਪਲ ਜਾਂ ਨਹੀਂ ਛੱਡਦਾ ਸੀ ਮਜੀਠੀਆ ਜਦੋਂ ਸਰਕਾਰ ਨੂੰ ਘੇਰਦਾ ਨਹੀਂ ਸੀ। ਇਸੇ ਕਰਕੇ ਭਗਵੰਤ ਮਾਨ ਨੇ ਉਸ ਦੇ ਉੱਤੇ ਜਿਹੜਾ ਹੱਥ ਉਹ ਕਰੜਾ।